Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਮੁੰਡੇ ਦੇ ਵੱਲੋਂ ਆਪਣੀ ਸਕੀ ਮਾਸੀ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਔਰ ਮੌਕੇ ਤੇ ਉਸਨੇ ਇਸ ਗੱਲ ਨੂੰ ਕਬੂਲਿਆ ਵੀ। ਉਸਨੇ ਕੀ ਬਿਆਨ ਦਿੱਤਾ, ਉਹ ਵੀ ਸੁਣਾਵਾਂਗੇ, ਪਰ ਸਭ ਤੋਂ ਪਹਿਲਾਂ ਜਾਣਕਾਰੀ ਦੇ ਦਈਏ, ਕਪੂਰਥਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਨਰੂਪ ਤੇ ਉਸ ਦੀ ਮਾਸੀ ਦਾ ਮੁੰਡਾ ਹਰਪ੍ਰੀਤ, ਜੋ ਕਿ ਧਾਰਮਿਕ ਸਥਾਨ ਤੇ ਇਕੱਠੇ ਗਏ ਸਨ ਔਰ ਘਰੇ ਆਉਣ ਵੇਲੇ ਮੋਟਰਸਾਈਕਲ ਤੇ ਇਕੱਠੇ ਆ ਰਹੇ ਸਨ ਔਰ ਕਿਸੇ ਗੱਲ ਨੂੰ ਲੈ ਕੇ ਮਨਰੂਪ ਤੇ ਹਰਪ੍ਰੀਤ ਦੀ ਬਹਿਸ ਹੋ ਗਈ ਔਰ ਹਰਪ੍ਰੀਤ ਨੇ ਮਨਰੂਪ ਦੇ ਸਿਰ 'ਚ ਸ਼ਸਤਰ ਮਾਰ ਕੇ ਆਪਣਾ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਔਰ ਜਿਸ ਤੋਂ ਬਾਅਦ ਉਸਨੇ ਕੈਮਰੇ ਤੇ ਇਕੱਲੀ ਇਕੱਲੀ ਗੱਲ ਕਬੂਲੀ ਵੀ ਹੈ। ਤਾਂ ਹਰਪ੍ਰੀਤ, ਦੱਸਦੇ ਚੱਲਦੇ ਆ, ਉਸਦੇ ਮਾਪੇ ਵਿਦੇਸ਼ ਰਹਿੰਦੇ ਨੇ, ਤਾਂ ਉਹ ਆਪਣੀ ਮਾਸੀ ਦੇ ਘਰ, ਯਾਨੀ ਕਿ ਮਨਰੂਪ ਦੇ ਹੀ ਘਰ ਰਹਿੰਦਾ ਸੀਗਾ। ਉਸ ਦਾ ਪਾਲ ਪੋਸ ਸਾਰਾ ਉਸ ਦੀ ਮਾਸੀ ਹੀ ਕਰਦੀ ਸੀ। ਪਰ ਦੇਖੋ ਕਿਸ ਤਰੀਕੇ ਨਾਲ ਅੱਜ ਉਸਨੇ ਹਰਪ੍ਰੀਤ ਨੂੰ ਮੌਤ ਦੇ ਘਾਟ ਉਤਾਰ ਕੇ ਆਪਣੀ ਮਾਸੀ ਦਾ ਘਰ ਹੀ ਪੱਟ ਦਿੱਤਾ। ਜਵਾਨ ਪੁੱਤ ਸੀਗਾ ਔਰ ਉਸਨੇ ਇਹ ਗੱਲ ਕਹੀ ਕਿ ਨਸ਼ਾ ਕਰਨ ਨੂੰ ਲੈ ਕੇ ਮੈਂ ਉਸ ਨੂੰ ਰੋਕ ਰਿਹਾ ਸੀ, ਪਰ ਉਹ ਨਹੀਂ ਸੀ ਮੰਨਦਾ। ਪਰ ਇਸੇ ਦਰਮਿਆਨ ਸਾਡੇ ਵਿਚਕਾਰ ਜਿਹੜੀ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਜਿਸ ਤੋਂ ਬਾਅਦ ਉਸਨੇ ਸਿਰ ਤੇ ਉਸਦੇ ਵਾਰ ਕੀਤਾ ਔਰ ਮਨਰੂਪ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ, ਆਸ-ਪਾਸ ਦੇ ਲੋਕ ਵੀ ਪਹੁੰਚੇ ਔਰ ਹਰਪ੍ਰੀਤ ਨੂੰ ਕੋਸਦੇ ਨਜ਼ਰ ਆਏ ਔਰ ਹਰਪ੍ਰੀਤ ਦੀ ਭੈਣ ਔਰ ਮਨਰੂਪ ਦੀ ਵੀ ਉਹੀ ਭੈਣ ਹੋਈ ਔਰ ਉਹ ਵੀ ਇਸ ਨੂੰ ਕੋਸਦੀ ਹੋਈ ਨਜ਼ਰ ਆਉਂਦੀ ਹੈ, ਪਰ ਉਹ ਮੌਕੇ ਤੇ ਖੜਾ ਰਹਿੰਦਾ ਉਸ ਨੂੰ ਮਾਰ ਕੇ। ਪਿੰਡ ਵਾਲੇ ਵੀ ਮੌਜੂਦ ਮੌਕੇ ਤੇ, ਤੁਸੀਂ ਦੇਖ ਸਕਦੇ ਹੋ। ਸਕੀ ਮਾਸੀ ਦੇ ਮੁੰਡੇ ਦਾ ਕਤਲ ਕੀਤਾ। ਅਸੀਂ ਤੁਹਾਨੂੰ ਹਰਪ੍ਰੀਤ ਦਾ ਕਬੂਲਨਾਮਾ ਸੁਣਾਉਂਦੇ ਆ, ਜਿਸ ਦੇ ਵਿੱਚ ਉਹ ਕਹਿ ਰਿਹਾ ਕਿ ਹਾਂ, ਮੈਂ ਹੀ ਮਨਰੂਪ ਨੂੰ ਮੌਤ ਦੇ ਘਾਟ ਉਤਾਰਿਆ ਹੈ। ਕੀ ਗੱਲ ਹੋਈ ਸੀ, ਤੁਹਾਨੂੰ ਸੁਣਾਉਂਦੇ ਆ।
ਆ ਉਹ ਤੁਹਾਡੇ ਕੀ ਲੱਗਦੇ?
ਇਹ ਮੇਰਾ ਮਾਸੀ ਦਾ ਮੁੰਡਾ, ਭਾਣਜਾ ਹੀ ਲੱਗਦਾ ਜਿੱਦਾਂ ਮੇਰੀ ਮਾਤਾ ਦਾ।
ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਮੌਤ ਕਿਵੇਂ ਹੋਈ ਹੈ?
ਮੌਤ ਇਦਾਂ ਹੀ ਹੋਈ ਹੈ ਜੀ, ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ, ਮਤਲਬ ਸੇਵਾ ਕਰਨ ਗਏ ਸੀਗੇ ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ। ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ ਹੈ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ?
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ। ਇਹ ਕਹਿੰਦਾ ਮੈਂ ਨਹੀਂ ਮਾਰਨੀ, ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਦਮਾਲਾ ਲਾਤਾ ਮੇਰੇ ਕੇਸ ਖਿਲਾਰ ਤੇ ਮੈਂ ਜੀ ਸ਼ਾਸਤਰ ਨਗਰ।
ਆ ਉਹ ਤੁਹਾਡੇ ਕੀ ਲੱਗਦੇ?
ਇਹ ਮੇਰਾ ਮਾਸੀ ਦਾ ਮੁੰਡਾ, ਭਾਣਜਾ ਹੀ ਲੱਗਦਾ ਜਿੱਦਾਂ ਮੇਰੀ ਮਾਤਾ ਦਾ।
ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਮੌਤ ਕਿਵੇਂ ਹੋਈ ਹੈ?
ਮੌਤ ਇਦਾਂ ਹੀ ਹੋਈ ਹੈ ਜੀ, ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ, ਮਤਲਬ ਸੇਵਾ ਕਰਨ ਗਏ ਸੀਗੇ ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ। ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ ਹੈ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ?
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ। ਇਹ ਕਹਿੰਦਾ ਮੈਂ ਨਹੀਂ ਮਾਰਨੀ, ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼।